ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ। ਦੋ ਦੋ ਕੁੰਡਿਆਂ ਦਾ ਇਹ ਡਿਜ਼ਾਈਨ ਆ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਆਪਾਂ ਇੱਕ ਸਿਲਾਈ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਸਿੱਧਾ ਸਿੱਧਾ ਬੁਣ ਕੇ ਹੀ ਕੱਢਾਂਗੇ। ਇਹ ਆਪਣੇ ਡਿਜ਼ਾਈਨ ਵਿੱਚ ਹਰ ਵਾਰ ਗੈਪ ਦੀ ਤਰ੍ਹਾਂ ਪਊਗੀ। ਇੱਕ ਸਿਲਾਈ ਸਿੱਧੀ ਸਾਈਡ ਤੋਂ ਪਹਿਲਾਂ ਆਪਾਂ ਸ਼ੁਰੂ ਕਰਨਾ, ਆਪਾਂ ਇਸ ਸਿਲਾਈ ਤੋਂ ਸ਼ੁਰੂ ਕਰਨਾ। ਆਲ ਪ੍ਰੋਜੈਕਟ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਰੱਖਣੇ ਆ, ਐਕਸਟਰਾ ਦਾ ਕੁੰਡਾ ਕੋਈ ਨਹੀਂ ਰੱਖਣਾ, ਉਹਨਾਂ 'ਚ ਹੀ ਆਪਣੇ ਇਹ ਆ ਜਾਣਗੇ। ਸਿੱਧੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਨੂੰ ਸਿੱਧਾ ਸਿੱਧਾ ਬਣਾ ਲਾਂਗੇ। ਬਿਲਕੁਲ ਸੌਖਾ ਡਿਜ਼ਾਈਨ ਹੈ, ਹਰ ਕੋਈ ਬਣਾ ਸਕਦਾ। ਹੁਣ ਆਪਾਂ ਆ ਗਏ ਉਲਟੀ ਸਾਈਡ, ਪਹਿਲਾਂ ਬਿਨਾਂ ਬੁਣੇ ਉਤਾਰਾਂਗੇ, ਫਿਰ ਆਪਾਂ ਇਸ ਤਰ੍ਹਾਂ ਹੀ ਸਾਰੇ ਕੁੰਡੇ ਉਲਟੇ ਉਲਟੇ, ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ। ਇਹ ਸਿਲਾਈ ਆਪਣੀ ਹਰ ਵਾਰ ਡਿਜ਼ਾਈਨ ਤੋਂ ਬਾਅਦ ਪਊ ਗੈਪ ਵਾਸਤੇ। ਇਸ ਤਰ੍ਹਾਂ ਡਿਜ਼ਾਈਨ ਸਿਰਫ ਆਪਣਾ ਦੋ ਸਿਲਾਈਆਂ ਦਾ, ਇੱਕ ਸਿੱਧੀ ਸਾਈਡ ਤੇ ਇੱਕ ਉਲਟੀ ਸਾਈਡ ਦਾ। ਇਹ ਸਿਲਾਈ ਗੈਪ ਵਾਲੀ ਹੈ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ, ਮੇਨ ਡਿਜ਼ਾਈਨ ਦੀ ਸਿਲਾਈ ਤੇ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਆਪਣੀ ਸਾਈਡ ਧਾਗਾ ਕਰ ਲਾਂਗੇ। ਆਪਣੀ ਸਾਈਡ ਧਾਗਾ ਕਰਕੇ ਆਪਾਂ 2 ਦਾ 1, ਫੇਰ 2 ਦਾ 1, ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਇਸ ਤਰ੍ਹਾਂ ਕਰਦੇ ਜਾਣਾ। 2 ਦਾ 1, 2 ਦਾ 1, ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ। ਸਿੱਧੀ ਸਾਈਡ ਵੀ ਬਣਦਾ ਇਹ, ਉਲਟੀ ਸਾਈਡ ਵੀ, ਦੋਨੋਂ ਸਾਈਡ ਤੋਂ ਬਣ ਕੇ ਆਊਗਾ। ਇੱਧਰ ਆਪਣੇ ਇਹ ਘਟਦੇ ਆ, ਉਲਟੀ ਸਾਈਡ ਇਹ ਆਪਾਂ ਪੂਰੇ ਕਰਾਂਗੇ। ਇਸ ਤਰ੍ਹਾਂ ਸਾਰਿਆਂ ਨੂੰ 2 ਦਾ 1, 2 ਦਾ 1 ਤੇ ਲਾਸਟ ਵਾਲੇ ਆਪਾਂ ਇਸ ਤਰ੍ਹਾਂ ਬਣਾ ਲਾਂਗੇ ਦੋ ਸਿੱਧੇ। ਹੁਣ ਆਪਾਂ ਉਲਟੀ ਸਾਈਡ ਪਹਿਲਾਂ ਬਿਨਾਂ ਬੁਣੇ ਉਤਾਰਾਂਗੇ। ਇਹ ਧਾਗਾ ਆਪਾਂ ਸਿੱਧੇ ਹੀ ਬੁਣਿਆ ਸੀ, ਇਹਨੂੰ ਇਸ ਤਰ੍ਹਾਂ ਉਲਟਾ ਹੀ ਬਣਾ ਲਾਂਗੇ। ਹੁਣ ਆਪਾਂ ਇਸ ਤਰ੍ਹਾਂ ਸਿਲਾਈ ਤੇ ਧਾਗਾ ਘੁਮਾ ਕੇ ਜਾਲੀ ਪਾਵਾਂਗੇ ਤੇ ਇਹਨੂੰ ਇਸ ਤਰ੍ਹਾਂ ਉਲਟਾ ਬੁਣ ਲਾਂਗੇ। ਫੇਰ ਇੱਕ ਜਾਲੀ ਪਾਵਾਂਗੇ, ਜਿਹੜਾ ਆਪਾਂ ਉਧਰ ਘਟਾਏ ਸੀ ਉੱਧਰ ਪੂਰੇ ਹੋਈ ਜਾਣਗੇ। ਜਾਲੀ ਪਾਵਾਂਗੇ, ਫੇਰ 2 ਦਾ 1 ਬੁਣਾਂਗੇ। ਇਸ ਤਰ੍ਹਾਂ ਹੀ ਇਹ ਆਪਣੀ ਦੂਜੀ ਸਿਲਾਈ ਆ ਡਿਜ਼ਾਈਨ ਦੀ। ਜਾਲੀ ਪਾਵਾਂਗੇ, ਫੇਰ ਇੱਕ ਬੁਣਾਂਗੇ। ਇਹ ਜਿਹੜਾ ਆਪਾਂ ਉਧਰ ਘਟਾਇਆ ਇੱਧਰ ਆਪਣੇ ਪੂਰੇ ਕਰਨੇ ਆ। ਇਸ ਤਰ੍ਹਾਂ ਹੀ ਸਾਰੀ ਸਿਲਾਈ ਆਪਾਂ ਕੰਪਲੀਟ ਕਰਾਂਗੇ। ਬਿਲਕੁਲ ਸੌਖਾ ਡਿਜ਼ਾਈਨ ਆ। ਇਸ ਤਰ੍ਹਾਂ ਲਾਸਟ ਵਾਲਾ ਇਸ ਤਰ੍ਹਾਂ ਉਲਟਾ ਬੁਣ ਲਾਂਗੇ। ਹੁਣ ਆਪਾਂ ਫੇਰ ਸਿੱਧੀ ਸਾਈਡ ਆ ਗਏ। ਸਿੱਧੀ ਸਾਈਡ ਆਪਾਂ ਇਹ ਸਿਲਾਈ ਇਸ ਤਰ੍ਹਾਂ ਸਿੱਧੀ ਸਿੱਧੀ ਬੁਣਨੀ ਆ। ਇਹ ਆਪਣੀ ਗੈਪ ਵਾਲੀ ਸਿਲਾਈ ਆ ਜਿਹੜੀ ਆਪਾਂ ਪਹਿਲਾਂ ਪਾਈ ਆ। ਚਾਰ ਸਿਲਾਈਆਂ 'ਚ ਆਪਣਾ ਇਹ ਡਿਜ਼ਾਈਨ ਬਣਦਾ। ਇਸ ਤਰ੍ਹਾਂ ਨੂੰ ਆਪਾਂ ਸਾਰੇ ਨੂੰ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਕੱਢਾਂਗੇ। ਤੁਹਾਨੂੰ ਦਿਖਾਉਣਾ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ। ਤੇ ਉਲਟੀ ਸਾਈਡ ਤੋਂ ਇਹਨੂੰ ਆਪਾਂ ਉਲਟਾ ਬਣਾ ਲਾਂਗੇ। ਚਾਰ ਸਿਲਾਈਆਂ ਦਾ ਡਿਜ਼ਾਈਨ ਹੈ। ਇਹੀ ਚਾਰ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੀਆਂ ਨੇ। ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਸਵਾਟਰ 'ਚ ਵੀ, ਜੈਂਟਸ ਕੋਟੀ ਸਵਾਟਰ ਕਿਸੇ 'ਚ ਵੀ ਪਾ ਸਕਦੇ ਹਾਂ ਤੇ ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ ਪੈ ਸਕਦਾ। ਇਸ ਤਰ੍ਹਾਂ ਹੀ ਆਪਣਾ ਬਣੂਗਾ। ਦੁਬਾਰਾ ਫਿਰ ਉਸੇ ਤਰ੍ਹਾਂ ਆਪਾਂ ਡਿਜ਼ਾਈਨ ਵਾਲੀ ਸਿਲਾਈ ਪਾਵਾਂਗੇ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਊਗਾ। ਬਹੁਤ ਹੀ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।